ਲਓ ਜੀ, ਤੁਹਾਨੂੰ ਦਿਖਾਉਣੇ ਆ ਪੰਜਾਬ ਦੇ ਤਹਿਸੀਲ Abohar ਦੇ ਪਿੰਡ ਬੋਹੀਆਂ ਸਰਵਰ ਵਿਖੇ
ਸੁਸ਼ੀਲ ਕੁਮਾਰ ਜੀ ਸਵਾਮੀ ਸਾਹਿਬ, ਸਾਡੇ ਸਰਪੰਚ ਸਾਹਿਬ, ਉਹਨਾਂ ਦੇ ਪਰਿਵਾਰ ਵੱਲੋਂ ਇੱਕੀ ਹਜ਼ਾਰ ਦਾ ਬਹੁਤ ਵੱਡਾ ਜੱਫਾ। ਆਹ ਫਲੈਕਸ ਬੋਰਡ ਲੱਗੇ ਹੋਏ ਨੇ ਅਮਰੀਕਨ ਡਾਲਰ ਤੇ ਪੈਲਸ ਤੇ ਨਾਲ ਦੇ ਲੋਕਡਾਊਨਾਂ ਦਾ ਵੱਡਾ ਕਾਰੋਬਾਰ ਹੈ।
ਸੋਲ੍ਹਵਾਂ ਕਬੱਡੀ ਕੱਪ ਚੜ੍ਹਦੀ ਕਲਾ ਸਪੋਰਟਸ ਕਲੱਬ ਜੋ ਕਿ ਕਰਵਾ ਰਿਹਾ ਹੈ।
ਇਹ ਮਹਾਂਪੁਰਸ਼ਾਂ ਦੀ ਕਿਰਪਾ, ਸੁੱਕਿਆਂ ਤੋਂ ਹੋ ਜਾਂਦੇ ਨੇ ਹਰੇ ਜੰਗਲ ਬੇਲੇ, ਆ ਸਾਧਾਂ ਦੀ ਕਮਾਈ ਬੋਲਦੀ, ਜਿੱਥੇ ਬੈਠ ਜਾਣ ਉੱਥੇ ਲੱਗ ਜਾਣ ਮੇਲੇ, ਆ ਫਕੀਰਾਂ ਦੀ ਕਮਾਈ ਬੋਲਦੀ।
ਭਾਈ ਸੰਤ ਲਾਲ ਜੀ ਦੀ ਯਾਦ ਦੇ ਵਿੱਚ ਜਿਹੜਾ ਸਾਲਾਨਾ ਟੂਰਨਾਮੈਂਟ ਹੋ ਰਿਹਾ ਸੋਲ੍ਹਵਾਂ, ਜਿਹੜਾ ਇਸ ਟੂਰਨਾਮੈਂਟ ਦੇ ਵਿੱਚ ਅੱਜ ਨਾਮੀ ਟੀਮਾਂ ਪਹੁੰਚੀਆਂ ਹੋਈਆਂ। ਅੱਜ ਇਹ ਬੜਾ ਨਾਮ- ਇਲਾਕੇ ਦਾ ਸਭ ਤੋਂ ਵੱਡਾ ਜਿਹੜਾ ਟੂਰਨਾਮੈਂਟ ਹੈ।
ਬਲਵੀਰ ਸਿੰਘ ਜੀ ਗਾਮੇ ਵਾਲੀਆ, ਉਹਨਾਂ ਦਾ ਵੀ ਧੰਨਵਾਦ ਨੀਲੇ ਉੱਪਰ ਪੁੱਜਣ ਦੇ ਲਈ।
ਇੱਥੋਂ ਦੇ ਨੌਜਵਾਨ ਜਿਹੜੇ ਮਿਲ ਕੇ ਇਸ ਟੂਰਨਾਮੈਂਟ ਨੂੰ ਕਰਾਉਂਦੇ ਹਨ, ਆਓ ਦਿਖਾਉਂਦੇ ਹਾਂ।
ਪ੍ਰੀਤਮ ਪੰਜਾਬ ਜੀ ਔਰ ਨਾਲ ਸਾਡੇ ਹਰਜਿੰਦਰ ਪਾਲ ਜੀ ਪੱਪੂ ਬਰਾੜ ਸਾਹਿਬ, ਉਹਨਾਂ ਦਾ ਸਤਿਕਾਰ ਕਰਦੇ ਆ। ਹਾਂਜੀ ਬਾਬਾ ਜੀ।
ਹਾਂਜੀ, ਰਹਿੰਦੇ ਪਲੇਅਰ ਵੀਰੇ ਗਰਾਊਂਡ ਦੇ ਵਿੱਚ ਆਉਣ। ਕੋਟਲੀ ਪਿੰਡ ਦੇ ਰਹਿੰਦੇ ਪਲੇਅਰ ਤੇ ਕਲੀ ਵਾਲਾ ਭਰਾ ਸਾਡਾ ਕਿੱਥੇ ਆ ਵੀਰੇ? ਉਹ ਵੀ ਜਲਦ ਤੋਂ ਜਲਦ ਵੀਰਾਂ ਦੇ ਨਾਲ ਰਾਬਤਾ ਕਾਇਮ ਕਰ ਲਵੇਗਾ, ਪ੍ਰਬੰਧਕ ਵੀਰਾਂ ਦੇ ਨਾਲ। ਕੋਟਲੀ ਦੇ ਵੀਰੇ ਦੋ ਪਲੇਅਰ ਆਏ ਆ ਯਾਰ, ਦੂਸਰੇ ਪਲੇਅਰ ਕਿੱਥੇ ਆ ਵੀਰੇ ਯਾਰ? ਜੀਤ ਨੂੰ ਬੇਨਤੀ ਆ ਵੀਰੇ, ਤੁਸੀਂ ਸੀਨੀਅਰ ਪਲੇਅਰ ਹੋ ਯਾਰ। ਤੇ ਨਾਲ ਹੀ ਜਗਤ ਸਿੰਘ ਵਾਲਾ, ਸੁਰਜਨ ਵਰਗੇ ਮੁੰਡੇ, ਮੰਦਰ ਵਰਗੇ, ਲਬੂ ਵਰਗੇ ਕਿੱਥੇ ਆ ਨੌਜਵਾਨ?
ਆਏ ਬਾਈ ਜੀ ਜੱਗ ਸਿੰਘ ਵਾਲਾ ਤੇ ਕੋਟਲੀ ਸਾਡਾ ਦਵਿੰਦਰ ਸਰਪੰਚ ਸਰਾੜ ਸਾਹਿਬ ਪੁੱਜੇ ਹੋਏ ਨੇ। ਵਾਰਾ ਕੁੱਤੇ ਦੇ ਮਾਰਦਾ ਡਾਂਗ ਹਰ ਕੋਈ, ਵਾਰਾ ਕੁੱਤੇ ਦੇ ਮਾਰਦਾ ਡਾਂਗ ਹਰ ਕੋਈ, ਪਤਾ ਹੋਵੇ ਤਾਂ ਵੱਟਾ ਕੋਈ ਮਾਰਦਾ ਨਹੀਂ। ਵੋਟਾਂ ਬਾਹਲੀਆਂ ਤੇ ਜਿੱਤਿਆ ਹੋਵੇ ਲੀਡਰ ਤੇ ਡੱਕਾ ਕਿਹਦਾ ਸਵਾਰਦਾ ਨਹੀਂ। ਇੱਜ਼ਤ ਮਾਪਿਆਂ ਦੀ ਪੈਰਾਂ ਵਿੱਚ ਰੋਲੇ, ਓਏ ਚੰਗਾ ਕੰਮ ਉਸ ਮੁਟਿਆਰ ਦਾ ਨਹੀਂ। ਜਿਹੜੇ ਗਾਣੇ ਤੋਂ ਨਗੇਂਦੀ ਝਲਕ ਮਾਰੇ, ਲਿਖਿਆ ਹੋਣਾ ਮੱਖਣ ਬਰਾੜ ਦਾ ਨਹੀਂ, ਲਿਖਿਆ ਹੋਣਾ ਮੱਖਣ ਬਰਾੜ ਦਾ ਨਹੀਂ। ਪੰਜਾਬ ਦੇ ਵੱਡੇ ਰਾਈਟਰ ਜਿਨ੍ਹਾਂ ਨੇ ਪੰਜਾਬੀ ਸੱਭਿਆਚਾਰ ਦੀ ਔਰ ਸਾਡੇ ਸੱਭਿਆਚਾਰ ਤੋਂ ਲੈ ਕੇ ਆਹ ਪੰਜਾਬ ਦੀ ਕਬੱਡੀ ਦੀ ਗੱਲ ਕੀਤੀ ਹੈ। ਲੈ ਵੀ ਸੋਹਣਿਆ, ਸੱਦ ਲਾ ਟੀਮਾਂ ਜਲਦੀ ਕਰਾਂ।
ਬਲਵੀਰ ਸਿੰਘ ਜੀ ਪ੍ਰਧਾਨ ਇੱਕੀ ਹਜ਼ਾਰ ਰੁਪਇਆ, ਸੌਰੀ, ਇੱਕੀ ਹਜ਼ਾਰ ਰੁਪਏ ਦੀ ਮਿਸਟੇਕ ਆਈ ਹੈ ਜੀ।
ਹਾਂਜੀ, ਰਹਿੰਦੇ ਪਲੇਅਰ ਆਉਣਗੇ ਵੀਰੇ। ਜਗਤ ਸਿੰਘ ਵਾਲਾ, ਸੁਰਜਨ ਵਰਗੇ ਮੁੰਡੇ, ਮੰਦਰ ਵਰਗੇ ਜਲਦ ਤੋਂ ਜਲਦ ਗਰਾਊਂਡ ਦੇ ਵਿੱਚ ਆ ਜਾਣਾ।
ਬਲਵੀਰ ਪ੍ਰਧਾਨ ਜੀ ਪੰਦਰਾਂ ਹਜ਼ਾਰ ਰੁਪਇਆ, ਕਿੰਗਪਾਲ ਜੀ ਗਾਮੇਵਾਲਾ ਪੰਦਰਾਂ ਹਜ਼ਾਰ ਰੁਪਇਆ, ਪਾਲ ਪ੍ਰਧਾਨ ਜੀ ਗਿਆਰਾਂ ਹਜ਼ਾਰ ਰੁਪਇਆ, ਰਾਜਾ ਢਿੱਲੋਂ ਜੀ ਗਿਆਰਾਂ ਹਜ਼ਾਰ ਰੁਪਇਆ,
ਵਿਰੋਧੀ ਟੀਮ ਕੋਟਲੀ ਦੀ ਜਿਹੜੀ ਉਹ ਗਰਾਊਂਡ ਦੇ ਵਿੱਚ ਪਹੁੰਚ ਚੁੱਕੇ ਨੇ ਮੁੰਡੇ ਫੌਜੀ ਵਰਗੇ,
ਪ੍ਰੋਫੈਸਰ ਸਾਹਿਬ,
ਰਾਜਾ ਰਤਨ
ਜੀਤ ਵਰਗੇ।
ਦੋਨੋਂ ਟੀਮਾਂ ਲਾਈਨ ਅਪ ਕਰ ਲਓ ਜੀ।
ਗਿਆਰਾਂ ਹਜ਼ਾਰ ਰੁਪਇਆ, ਪ੍ਰੀਤਮ ਬਜਾਜ ਜੀ ਗਿਆਰਾਂ ਹਜ਼ਾਰ ਰੁਪਇਆ, ਪ੍ਰੀਤ ਕੁਮਾਰ ਸ਼ੀਲਾ ਫੋਟੀਆ ਗਿਆਰਾਂ ਹਜ਼ਾਰ ਰੁਪਇਆ, ਹਰਜਿੰਦਰ ਸਿੰਘ ਪੱਪੂ ਬਰਾੜ ਜੀ ਗਿਆਰਾਂ ਹਜ਼ਾਰ ਰੁਪਇਆ, ਇਕਹੱਤਰ ਸੌ ਰੁਪਇਆ ਗੁਰਲਾਲ ਸਰਪੰਚ ਜੀ, ਇਕਹੱਤਰ ਸੌ ਰੁਪਇਆ ਸੋਨੂ ਸਰਪੰਚ ਤੇ ਇਕਵੰਜਾ ਸੌ ਰੁਪਇਆ।
ਜੱਸਾ ਪ੍ਰੋਫੈਸਰ ਜੀ ਨਾਲ ਸਾਡੇ ਸਤੇਸ਼ ਕੁਮਾਰ ਬਬਲੂ ਸੰਗਤਾ ਖੇੜਾ ਜੀ, ਦੋਨੋਂ ਟੀਮਾਂ ਲਾਈਨ ਅਪ। ਪਹਿਲਾ ਸੈਮੀਫਾਈਨਲ ਤਿੰਨ ਮੈਚ ਪੜਾਕਿਆਂ ਵਾਲੀ ਹੈ। ਸਾਡੇ ਦੀਪ ਬਾਈ ਦਾ ਨਥੇਰ ਦਾ ਧੰਨਵਾਦ। ਲੱਖੀ ਲਹਿਣੇ ਦੀ ਜੁੰਡੀ ਦਾ ਯਾਰ।
ਬੱਚੇ ਪੁੱਜੇ ਹੋਏ ਹੈ, ਕੋਈ ਸਨੈਪ ਬਣਾ ਰਿਹਾ ਹੈ। ਇਧਰਲੇ ਪਾਸੇ ਟੱਕਰ ਸਿਰੇ ਦੀ ਹੈ ਬਾਈ ਦਾ ਧੱਕੇ ਮੇਰੇ ਮਿੱਤਰੋ। ਕੌਣ ਐਸ ਵੇਲੇ ਕੀ ਬਣਦਾ ਹੈ? ਅੰਕ ਰੇਡਰ ਦਾ, ਅੰਕ ਰੇਡਰ ਦਾ ਮੇਰੇ ਮਿੱਤਰੋ ਵੀ ਅਣਜਾਣ ਜੇ ਪਾਰਟੀ ਹੋ ਗਈ ਹੈ।
ਬਲਵੀਰ ਸਿੰਘ ਜੀ ਪ੍ਰਧਾਨ, ਇੱਕੀ ਹਜ਼ਾਰ ਰੁਪਇਆ, ਸੌਰੀ, ਇੱਕੀ ਹਜ਼ਾਰ ਰੁਪਏ ਦੀ ਮਿਸਟੇਕ ਆਈ ਹੈ ਜੀ। ਬਲਵੀਰ ਪ੍ਰਧਾਨ ਜੀ ਪੰਦਰਾਂ ਹਜ਼ਾਰ ਰੁਪਇਆ, ਕੈਂਗਪਾਲ ਜੀ ਦਾਨੇ ਵਾਲਾ ਪੰਦਰਾਂ ਹਜ਼ਾਰ ਰੁਪਇਆ, ਪਾਲ ਪ੍ਰਧਾਨ ਜੀ ਗਿਆਰਾਂ ਹਜ਼ਾਰ ਰੁਪਇਆ, ਰਾਜਾ ਢਿੱਲੋਂ ਜੀ ਗਿਆਰਾਂ ਹਜ਼ਾਰ ਰੁਪਇਆ, ਰਾਜਾ ਦੌਲਤਪੁਰਾ ਗਿਆਰਾਂ ਹਜ਼ਾਰ ਰੁਪਇਆ, ਪ੍ਰੀਤਮ ਬਜਾਜ ਜੀ ਗਿਆਰਾਂ ਹਜ਼ਾਰ ਰੁਪਇਆ, ਸੁਨੀਲ ਕੁਮਾਰ ਸ਼ੀਲਾ ਸੇਤੀਆ ਗਿਆਰਾਂ ਹਜ਼ਾਰ ਰੁਪਇਆ, ਹਰਜਿੰਦਰ ਸਿੰਘ ਪੱਪੂ ਬਰਾੜ ਜੀ ਗਿਆਰਾਂ ਹਜ਼ਾਰ ਰੁਪਇਆ, ਇਕਹੱਤਰ ਸੌ ਰੁਪਇਆ ਗੁਰਲਾਲ ਸਰਪੰਚ ਜੀ, ਇਕਹੱਤਰ ਸੌ ਰੁਪਇਆ ਸੋਨੂ ਸਰਪੰਚ, ਇਕਵੰਜਾ ਸੌ ਰੁਪਇਆ। ਤੇ ਟੂਰਨਾਮੈਂਟ ਦੇ ਬੈਸਟ ਰੇਡਰ ਨੇ ਲੋਹਗੜੀ ਅਰਸ਼, ਅੱਠ ਕਬੱਡੀਆਂ ਪਾ ਕੇ ਅੱਠ ਪੁਆਇੰਟ, ਤੇ ਜਲਾਣੀ ਦਾ ਭੋਲਾ ਅੱਠ ਕਬੱਡੀਆਂ ਪਾ ਕੇ ਅੱਠ ਨੰਬਰ ਪ੍ਰਾਪਤ ਕੀਤੇ।
ਮੇਲਾ ਕਮੇਟੀ ਦੇ ਮੁੱਖ ਮਹਿਮਾਨ ਵਿਧਾਇਕ ਸੰਦੀਪ ਜਾਖੜ ਇਨਾਮ ਵੰਡਦੇ ਹੋਏ Abohar ਦੇ ਵਿਧਾਇਕ, ਨਾਲ ਮੇਲਾ ਕਮੇਟੀ ਦੇ ਅਹੁਦੇਦਾਰ।
ਤਾੜੀ ਮਾਰ ਦਿਓ ਗੱਡੀ ਸਾਰੀ। ਲੈ ਵੀ ਅਰਸ਼ ਬਾਈ, ਭੋਲੇ ਬਾਈ, ਬਹੁਤ ਬਹੁਤ ਮੁਬਾਰਕਬਾਦ ਤੁਹਾਡੇ ਪਰਿਵਾਰ ਨੂੰ।